ਤਾਂ ਆਓ ਆਪਾਂ ਮੈਥਮੈਟਿਕਸ ਦੀਆਂ ਹੋਰ ਗੱਲਾਂ ਕਰੀਏ। ਮੈਥਮੈਟਿਕਸ ਦੇ ਵਿੱਚ ਜੇ ਅਸੀਂ ਲਿਖਦੇ ਹਾਂ ਨਾ ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ ਤੇ ਪੰਜਾਹ, ਪੰਜਾਹ ਤੱਕ ਅਸੀਂ ਲਿਖ ਲਿਆ। ਤਾਂ ਹੁਣ ਅਸੀਂ ਜੇ ਇਸ ਨੂੰ ਸਕੁਏਅਰ ਕਰੀਏ, ਸਾਰਿਆਂ ਨੂੰ ਜੇ ਸਕੁਏਅਰ ਕਰੀਏ, ਤਾਂ ਸਕੁਏਅਰ ਕਰਨ ਤੇ ਅਸੀਂ ਇਹਨਾਂ ਨੂੰ ਸਕੁਏਅਰ ਦਾ ਇਹਦਾ ਜਵਾਬ ਲਿਖਾਂਗੇ। ਤਾਂ ਤੁਸੀਂ ਦੇਖੋ ਕਿੰਨਾ ਆਸਾਨ ਹੋ ਜਾਊ। ਤਾਂ ਹੁਣ ਤੁਸੀਂ ਕੀ ਕਰਨਾ ਹੈ? ਸੋਲਾਂ ਤੋਂ ਸ਼ੁਰੂ ਕਰ ਲੈਣਾ, ਕਿਉਂਕਿ ਚਾਰ ਚੌਕੇ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ ਤੇ ਪੱਚੀ। ਜਿਵੇਂ ਪੱਚੀ ਆਇਆ ਨਾ, ਕਿਉਂਕਿ ਪੰਜਾਹ ਦਾ ਸਕੁਏਅਰ ਪੱਚੀ ਸੌ ਹੁੰਦਾ, ਇੱਥੇ ਜ਼ੀਰੋਆਂ ਲਾ ਲਓ ਬਸ। ਉਸ ਤੋਂ ਬਾਅਦ ਫਿਰ ਜ਼ੀਰੋ ਇੱਕ, ਫਿਰ ਜ਼ੀਰੋ ਚਾਰ, ਫਿਰ ਜ਼ੀਰੋ ਨੌ, ਮਤਲਬ ਜ਼ੀਰੋ ਦਾ ਸਕੁਏਅਰ, ਇੱਕ ਦਾ ਸਕੁਏਅਰ, ਦੋ ਦਾ ਸਕੁਏਅਰ, ਤਿੰਨ ਦਾ ਸਕੁਏਅਰ, ਚਾਰ ਦਾ ਸਕੁਏਅਰ, ਪੰਜ ਦਾ ਸਕੁਏਅਰ, ਛੇ ਦਾ ਸਕੁਏਅਰ, ਸੱਤ ਦਾ ਸਕੁਏਅਰ, ਫਿਰ ਅੱਠ ਦਾ ਸਕੁਏਅਰ ਤੇ ਫਿਰ ਨੌ ਦਾ ਸਕੁਏਅਰ। ਤੇ ਤੁਸੀਂ ਕਰੋ ਚੈੱਕ ਕੈਲਕੂਲੇਟਰ ਤੇ, ਇਹ ਆ ਗਿਆ ਜਵਾਬ। ਜੁੜੇ ਰਹੋ।